ਹਰ ਧਰਮ ਦੀ ਉਤਪਤੀ ਉਦੋਂ ਹੁੰਦੀ ਹੈ ਜਦੋਂ ਕੋਈ ਸਮਾਜ ਵਿੱਚ ਵਾਤਾਵਰਣ ਮਾੜਾ ਹੋਵੇ। ਇਹ ਬਦਕਿਸਮਤੀ ਆ ਵੀ ਉਸ ਧਰਮ ਦੀਆਂ ਰਵਾਇਤਾਂ ਕੁਝ ਚਿਰ ਲਈ ਚੱਲਦੀਆਂ ਆ, ਮੁੜ ਕੇ ਫਿਰ ਲੁਟੇਰੇ ਲੋਕੀ ਉਹਨਾਂ ਤੇ ਕਬਜ਼ਾ ਕਰ ਲੈਂਦੇ। ਲੁਟੇਰੇ ਲੋਕਾਂ ਦੀ ਗੱਲ ਆ ਵੀ ਜਿਹੜੀਆਂ ਧਰਮ ਦੀਆਂ ਕਮਾਲ ਦੀਆਂ ਰਵਾਇਤਾਂ ਜਿਨ੍ਹਾਂ ਤੇ ਕਮਿਊਨਿਸਟ ਪਹਿਰਾ ਦੇਣ ਦਾ ਯਤਨ ਕਰ ਰਹੇ ਆ, ਉਹ ਇਹ ਸਮਝਣ ਨੂੰ ਤਿਆਰ ਨਹੀਂ ਹੈ ਵੀ ਇਹ ਤਾਂ ਉਹਨਾਂ ਰਵਾਇਤਾਂ ਉੱਤੇ ਪਹਿਰਾ ਦੇ ਕੇ ਅੱਗੇ ਲਿਜਾਣਾ ਚਾਹੁੰਦੇ ਆ। ਅਸਲ 'ਚ ਜੇ ਅੱਜ ਕੋਈ ਸਿੱਖ ਧਰਮ ਦੀਆਂ ਮਰਿਆਦਾ ਨੂੰ ਅੱਗੇ ਲੈ ਕੇ ਜਾ ਰਿਹਾ ਤੇ ਮੈਂ ਮਾਣ ਨਾਲ ਕਹਿ ਸਕਦਾ ਉਹ ਕਮਿਊਨਿਸਟ ਆ। ਅਸੀਂ ਗੱਲੀਂ ਬਾਤੀਂ ਨਹੀਂ ਹੈ, ਅਸੀਂ ਬਰਾਬਰਤਾ ਲਈ ਲੜ ਰਹੇ ਹਾਂ। ਅਸੀਂ ਔਰਤਾਂ ਤੇ ਮਰਦਾਂ ਦੀ ਬਰਾਬਰਤਾ ਲਈ ਜੂਝਦੇ ਹਾਂ। ਅਸੀਂ ਜਾਤ ਪਾਤ ਦਾ ਖਾਤਮਾ ਕਰਨਾ ਚਾਹੁੰਦੇ ਹਾਂ। ਅਸੀਂ ਵਹਿਮਾਂ ਭਰਮਾਂ ਤੋਂ ਲੋਕਾਂ ਨੂੰ ਦੂਰ ਰੱਖਣਾ ਚਾਹੁੰਦੇ ਹਾਂ, ਜਦ ਕਿ ਸਾਰੇ ਦਲ ਉਹ ਆ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਰਹੇ। ਜਾਤ ਪਾਤ ਦੀ ਲੜਾਈ ਵੀ ਕਮਿਊਨਿਸਟਾਂ ਨੇ ਲੜਨੀ ਹੈ। ਅਸੀਂ ਉਹਨਾਂ ਲੋਕਾਂ ਵਰਗੇ ਨਹੀਂ ਹਾਂ ਜਿਹੜੇ ਲੋਕਾਂ ਦੀ ਜਾਤ ਪਾਤ ਦਾ ਸਹਾਰਾ ਲੈ ਕੇ ਆਪਣੀਆਂ ਰੋਟੀਆਂ ਬਣਾ ਕੇ ਚਲੇ ਜਾਂਦੇ ਆ। ਅਸੀਂ ਜਾਤ ਪਾਤ ਦਾ ਖਾਤਮਾ ਕਰਨਾ ਚਾਹੁੰਦੇ ਹਾਂ। ਭੀਮ ਰਾਓ ਅੰਬੇਦਕਰ ਦੀ ਤੇ ਲਾਲ ਝੰਡੇ ਦੀ ਵਿਚਾਰਧਾਰਾ ਜੇ ਇਕੱਠੀ ਨਹੀਂ ਨਾ ਹੁੰਦੀ, ਇਹ ਦੇਸ਼ ਦਾ ਭਲਾ ਨਹੀਂ ਹੋ ਸਕਣਾ। ਹੁਣ ਅਮਿਤ ਸ਼ਾਹ ਨੇ ਕੀ ਕੀਤਾ? ਅਮਿਤ ਸ਼ਾਹ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਆ, ਉਹਨੇ ਬਹੁਤ ਘਟੀਆ ਢੰਗ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਮਖੌਲ ਕੀਤਾ ਲੋਕ ਸਭਾ 'ਚ। ਮੋਦੀ ਸਰਕਾਰ ਤਾਂ ਮੁੜ ਕੇ ਫੇਰ ਮਨੂਵਾਦ ਲਿਆਉਣਾ ਚਾਹੁੰਦੀ ਹੈ। ਮਨੂਵਾਦ ਦੀ ਕਿਤਾਬ ਸਾਡੇ ਅੰਬੇਦਕਰ ਜੀ ਨੇ ਸਾੜ ਕੇ ਦਿਖਾਈ ਲੋਕਾਂ ਨੂੰ ਵੀ ਮਨੂਵਾਦ ਗਲਤ ਹੈ। ਕਮਿਊਨਿਸਟਾਂ ਨੇ ਥੋੜ੍ਹੀ ਗਲਤੀ ਕੀਤੀ ਆ ਭਾਰਤ ਦਿਆਂ ਨੇ, ਉਹਨਾਂ ਨੇ ਵਿਚਾਰਧਾਰਾ ਤਾਂ ਠੀਕ ਬਣਾਈ ਹੈ ਜਿਹੜੀ ਮਾਰਕਸਵਾਦ ਲੈਨਿਨਵਾਦ ਦੀ ਹੈ, ਲੇਕਿਨ ਉਸ ਵਿਚਾਰਧਾਰਾ ਨੂੰ ਆਪਣੇ ਧਰਾਤਲ ਦੇ ਨਾਲ ਸਮਾਜ ਨਾਲ ਨਹੀਂ ਜੋੜਿਆ। ਅਸੀਂ ਤਿਆਰ ਜੇ ਪੰਜਾਬ ਦੇ ਲੋਕਾਂ ਨੂੰ ਇਨਕਲਾਬ ਲਈ ਤਿਆਰ ਕਰਨਾ ਤਾਂ ਫਿਰ ਉਸ ਵਿਚਾਰਧਾਰਾ ਦੇ ਨਾਲ ਸਾਨੂੰ ਬੰਦਾ ਬਹਾਦਰ ਨੂੰ ਵਿਚਾਰਧਾਰਾ ਵੀ ਅਪਣਾਉਣੀ ਪੈਣੀ ਹੈ, ਸਾਨੂੰ ਗੁਰੂ ਗੋਬਿੰਦ ਸਿੰਘ ਦੀ ਸਿੱਖਿਆਵਾਂ ਸਾਹਮਣੇ ਰੱਖਣੀਆਂ ਪੈਣੀਆਂ।
ਪੰਜਾਬ ਦੀ ਜਰਖੇਜ਼ ਭੂਮੀ ਦੇ ਵਿੱਚੋਂ ਜੇਕਰ ਦੇਖੀਏ ਤਾਂ ਨਾਬਰੀ ਦਾ ਜੋ ਵਿਚਾਰਧਾਰਾ ਹੈਗੀ ਉਹ ਹਮੇਸ਼ਾ ਫੁੱਟਦੀ ਰਹੀ ਹੈਗੀ ਆ, ਤੇ ਕਿਉਂਕਿ ਪੰਜਾਬ ਆ ਜਿਹੜਾ ਭਾਰਤ ਦਾ ਪ੍ਰਵੇਸ਼ ਦੁਆਰ ਰਿਹਾ, ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇੱਥੇ ਜਿੰਨੇ ਵੀ ਲੋਕ ਆਉਂਦੇ ਰਹੇ ਹੈਗੇ ਆ, ਜੋ ਵੀ ਧਾੜਵੀ ਆਉਂਦੇ ਰਹੇ ਆ, ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਤੇ ਪੰਜਾਬ ਦੀ ਧਰਤੀ ਨੂੰ ਹੀ ਇਹ ਮਾਣ ਪ੍ਰਾਪਤ ਹੋਇਆ ਕਿ ਇੱਥੇ ਸਾਡਾ ਮਹਾਨ ਫਲਸਫਾ, ਸਿੱਖੀ ਫਲਸਫਾ ਜਿਹੜਾ ਉਹ ਹੋਂਦ ਦੇ ਵਿੱਚ ਆਇਆ ਤੇ ਗੁਰੂਆਂ ਨੇ ਆ ਜਿਹੜੀ ਉਸ ਦੀ ਨੀਂਹ ਰੱਖੀ, ਉਸ ਦਾ ਪ੍ਰਚਾਰ ਕੀਤਾ, ਪ੍ਰਸਾਰ ਕੀਤਾ ਤੇ ਉਸੇ ਸਿੱਖੀ ਫਲਸਫੇ ਦੇ ਤਹਿਤ ਆ ਜਿਹੜਾ ਗੁਰੂ ਸਾਹਿਬਾਨਾਂ ਨੇ ਆਪਣਾ ਸਾਰੇ ਦਾ ਸਾਰਾ ਪਰਿਵਾਰ ਵਾਰ ਦਿੱਤਾ। ਇਹਨਾਂ ਦਿਨਾਂ ਨੂੰ ਸ਼ਹੀਦੀ ਦਿਹਾੜਿਆਂ ਦੇ ਤੌਰ ਦੇ ਉੱਤੇ ਜਾਣਿਆ ਜਾ ਰਿਹਾ ਹੈਗਾ ਤੇ ਲਗਭਗ ਹਰੇਕ ਧਿਰ ਆ ਜਿਹੜੀ ਉਹ ਗੁਰੂ ਸਾਹਿਬ ਜੀ ਅਤੇ ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਆ ਜਿਹੜੀਆਂ ਸ਼ਰਧਾਂਜਲੀਆਂ ਭੇਟ ਕਰ ਰਹੇ ਆ। ਹਰੇਕ ਵਿਅਕਤੀ ਦਾ, ਹਰੇਕ ਅਦਾਰੇ ਦਾ ਜਿਹੜਾ ਉਹ ਆਪਣਾ ਤੌਰ ਤਰੀਕਾ ਹੈਗਾ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦਾ। ਪਰ ਅੱਜ ਆਰਐਮਪੀਆਈ ਪਾਰਟੀ ਵੱਲੋਂ ਆ ਜਿਹੜਾ ਉਹ ਪਿੰਡ ਪੂਹਲੀ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ, ਉੱਥੇ ਸ਼ਹੀਦਾਂ ਨੂੰ ਸਮਰਪਿਤ ਆ ਜਿਹੜੀ ਰਾਜਨੀਤਿਕ ਕਾਨਫਰੰਸ ਕੀਤੀ ਗਈ। ਆਪਾਂ ਅਕਸਰ ਦੇਖਦੇ ਹੈਗੇ ਆ ਕਿ ਧਰਮ ਤੇ ਰਾਜਨੀਤੀ ਆ ਜਿਹੜੀ, ਬਹੁਤ ਸਾਰੇ ਲੋਕ ਕਹਿੰਦੇ ਕਿ ਧਰਮ ਦਾ ਖੇਤਰ ਅਲੱਗ ਆ ਤੇ ਰਾਜਨੀਤੀ ਦਾ ਖੇਤਰ ਅਲੱਗ ਹੈਗਾ, ਪਰ ਧਾਰਮਿਕ ਨਾਲ ਨਾਲ ਧਾਰਮਿਕ ਵਿਚਾਰਧਾਰਾ ਦੇ ਨਾਲ ਨਾਲ ਇੱਥੇ ਰਾਜਨੀਤਿਕ ਵਿਚਾਰਧਾਰਾ ਵੀ ਹੈ ਜਿਹੜੀ ਲੋਕਾਂ ਦੇ ਵਿੱਚ ਲੈ ਕੇ ਜਾਈ ਗਈ। ਤੇ ਸਾਡੇ ਨਾਲ ਇਸ ਪਾਰਟੀ ਦੇ ਜਨਰਲ ਸਕੱਤਰ ਮੰਗਤ ਰਾਮ ਪਾਸਲਾ ਜੀ ਮੌਜੂਦ ਨੇ। ਸਵਾਗਤ ਆ ਪ੍ਰਧਾਨ ਜੀ ਪਹਿਲਾਂ ਤਾਂ।
ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ।
ਜੀ। ਅੱਛਾ ਪ੍ਰਧਾਨ ਜੀ, ਜਦੋਂ ਆਪਾਂ ਗੱਲ ਕਰਦੇ ਹੈਗੇ ਆ ਆਰ ਐਮ ਪੀ ਆਈ ਜਾਂ ਮਾਰਕਸਵਾਦੀ ਪਾਰਟੀ, ਸੀ ਪੀ ਆਈ, ਜਿੰਨੀਆਂ ਵੀ ਖੱਬੇ ਪੱਖੀ ਧਿਰਾਂ ਹੈਗੀਆਂ, ਅਕਸਰ ਇਹ ਪ੍ਰਚਾਰ ਆ ਜਿਹੜਾ ਆਪਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਸੁਣਨ ਨੂੰ ਮਿਲਦਾ ਹੈਗਾ ਕਿ ਸਿੱਖੀ ਵਿਰੋਧੀ ਫਲਸਫਾ ਇਹ। ਜ਼ਿਆਦਾਤਰ ਕਮਿਊਨਿਸਟਾਂ ਨੂੰ ਆ ਜਿਹੜਾ ਇਹ ਕਿਹਾ ਜਾਂਦਾ ਹੈਗਾ ਕਿ ਕਮਿਊਨਿਸਟ ਆ ਜਿਹੜੇ, ਕਾਮਰੇਡ ਆ ਜਿਹੜੇ, ਸਿੱਖੀ ਵਿਰੋਧੀ ਆ। ਪਰ ਅੱਜ ਜੋ ਕਾਨਫਰੰਸ ਕੀਤੀ ਗਈ ਆ, ਸ਼ਹੀਦਾਂ ਨੂੰ, ਗੁਰੂ ਸਾਹਿਬਾਨ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤੀ ਗਈ ਆ, ਜਿਹੜੇ ਲੋਕ ਇਹ ਪ੍ਰਚਾਰ ਕਰ ਰਹੇ ਹੈਗੇ ਉਹਨਾਂ ਲਈ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਇਹ ਹੈ ਵੀ ਅੱਜ ਦੇ ਸ਼ਹੀਦੀ ਸਮਾਗਮ ਤੇ ਮੈਂ ਪਾਰਟੀ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਾ, ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋ ਰਿਹਾ ਔਰ ਅਸੀਂ ਇਹ ਸੁਨੇਹਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਤੋਂ ਹੀ ਲੈ ਰਹੇ ਹਾਂ ਕਿ ਮਨੁੱਖ ਦਾ ਜਨਮ ਦੁਬਾਰਾ-ਬਾਰ ਨਹੀਂ ਮਿਲਦਾ, ਇਹਨੂੰ ਮਨੁੱਖਤਾ ਦੇ ਭਲੇ ਲਈ ਅਰਪਣ ਕਰਨਾ ਚਾਹੀਦਾ।
ਜੀ
ਅੱਜ ਦੇ ਦਿਨ ਤੇ ਅਸੀਂ ਫੇਰ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਆ। ਆਰਐਮਪੀਆਈ ਸਮਝਦੀ ਆ ਵੀ ਧਰਮ ਨੇ ਇਤਿਹਾਸਕ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਹਰ ਧਰਮ ਦੀ ਉਤਪਤੀ ਉਦੋਂ ਹੁੰਦੀ ਹੈ ਜਦੋਂ ਕੋਈ ਸਮਾਜ ਵਿੱਚ ਵਾਤਾਵਰਣ ਮਾੜਾ ਹੋਵੇ। ਇਹ ਬਦਕਿਸਮਤੀ ਆ ਵੀ ਉਸ ਧਰਮ ਦੀਆਂ ਰਵਾਇਤਾਂ ਕੁਝ ਚਿਰ ਲਈ ਚੱਲਦੀਆਂ ਆ, ਮੁੜ ਕੇ ਫਿਰ ਲੁਟੇਰੇ ਲੋਕੀ ਉਹਨਾਂ ਤੇ ਕਬਜ਼ਾ ਕਰ ਲੈਂਦੇ ਆ। ਔਰ ਇਹ ਲੁਟੇਰੇ ਲੋਕਾਂ ਦੀ ਗੱਲ ਆ ਵੀ ਜਿਹੜੀਆਂ ਧਰਮ ਦੀਆਂ ਕਮਾਲ ਦੀਆਂ ਰਵਾਇਤਾਂ ਜਿਨ੍ਹਾਂ ਤੇ ਕਮਿਊਨਿਸਟ ਪਹਿਰਾ ਦੇਣ ਦਾ ਯਤਨ ਕਰ ਰਹੇ ਆ, ਉਹ ਇਹ ਸਮਝਣ ਨੂੰ ਤਿਆਰ ਨਹੀਂ ਹੈ ਵੀ ਇਹ ਤਾਂ ਉਹਨਾਂ ਰਵਾਇਤਾਂ ਉੱਤੇ ਪਹਿਰਾ ਦੇ ਕੇ ਅੱਗੇ ਲਿਜਾਣਾ ਚਾਹੁੰਦੇ ਆ। ਉਹ ਫਿਰ ਕਿਉਂਕਿ ਲੁਟੇਰੇ ਵਰਗ ਦੇ ਹੱਥਾਂ ਵਿੱਚ ਚਲੇ ਗਏ ਆ ਧਰਮ ਕਈ ਵਾਰੀ, ਤਾਂ ਫਿਰ ਉਹ ਪ੍ਰਚਾਰ ਕਰਦੇ ਆ ਵੀ ਇਹ ਧਰਮ ਤਾਂ ਜੀ ਕਮਿਊਨਿਸਟ ਆ, ਧਰਮ ਨੂੰ ਮੰਨਦੇ ਹੀ ਨਹੀਂ ਹੈ ਕੋਈ ਨਾ ਕੋਈ। ਅਸਲ 'ਚ ਜੇ ਅੱਜ ਕੋਈ ਸਿੱਖ ਧਰਮ ਦੀਆਂ ਮਰਿਆਦਾ ਨੂੰ ਅੱਗੇ ਲੈ ਕੇ ਜਾ ਰਿਹਾ ਤੇ ਮੈਂ ਮਾਣ ਨਾਲ ਕਹਿ ਸਕਦਾ ਉਹ ਕਮਿਊਨਿਸਟ ਆ। ਅਸੀਂ ਗੱਲੀਂ ਬਾਤੀਂ ਨਹੀਂ ਹੈ, ਅਸੀਂ ਬਰਾਬਰਤਾ ਲਈ ਲੜ ਰਹੇ ਹਾਂ। ਅਸੀਂ ਔਰਤਾਂ ਤੇ ਮਰਦਾਂ ਦੀ ਬਰਾਬਰਤਾ ਲਈ ਜੂਝਦੇ ਹਾਂ। ਅਸੀਂ ਜਾਤ ਪਾਤ ਦਾ ਖਾਤਮਾ ਕਰਨਾ ਚਾਹੁੰਦੇ ਹਾਂ। ਅਸੀਂ ਵਹਿਮਾਂ ਭਰਮਾਂ ਤੋਂ ਲੋਕਾਂ ਨੂੰ ਦੂਰ ਰੱਖਣਾ ਚਾਹੁੰਦੇ ਹਾਂ, ਜਦ ਕਿ ਸਾਰੇ ਦਲ ਉਹ ਆ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਰਹੇ ਆ। ਅਸੀਂ ਗੁਰਬਾਣੀ ਦੇ ਸਾਰ ਤੱਤ ਨੂੰ ਨਹੀਂ ਸਮਝ ਰਹੇ, ਅਸੀਂ ਸਾਰ ਤੱਤ ਨੂੰ ਸਮਝ ਰਹੇ ਹਾਂ। ਗੁਰਬਾਣੀ ਦਾ ਸਾਰ ਤੱਤ ਸਮਝਣ ਦੀ ਜ਼ਿਆਦਾ ਲੋੜ ਆ, ਉਹਦਾ ਰੂਪਕ ਪੱਖ ਨਹੀਂ ਬਹੁਤਾ ਸਮਝਣ ਦੀ ਲੋੜ। ਰੂਪਕ ਪੱਖ ਤੋਂ ਤਾਂ ਲੋਕ ਕਹਿੰਦੇ ਜੀ ਬਈ ਆਹ ਰੂਪ ਇਦਾਂ ਦਾ ਹੋਵੇ ਵਧੀਆ, ਰੂਪ ਚੰਗਾ ਆ, ਲੇਕਿਨ ਜੇ ਸਾਰ ਤੱਤ ਨਹੀਂ ਲਾਗੂ ਕਰਨਾ ਤਾਂ ਫਿਰ ਅਸੀਂ ਗੁਰਬਾਣੀ ਨਾਲ ਧਰੋਹ ਕਰ ਰਹੇ ਹਾਂ। ਤਾਂ ਮੈਂ ਸਮਝਦਾ ਅੱਜ ਦੇ ਦਿਨ ਦੇ ਉੱਤੇ ਸਾਨੂੰ ਪ੍ਰਣ ਕਰਨਾ ਚਾਹੀਦਾ ਔਰ ਅਸੀਂ ਉਹਨਾਂ ਲੋਕਾਂ ਨੂੰ ਨਿਮਰਤਾ ਨਾਲ ਬੇਨਤੀ ਕਰਦੇ ਹਾਂ, ਸਾਡਾ ਆ ਕੇ ਕੰਮ ਤਾਂ ਦੇਖੋ ਕੋਈ ਬਹਿ ਕੇ ਅਸੀਂ ਕਰਦੇ ਕੀ ਹਾਂ, ਕੀ ਇਹ ਕੰਮ ਸਿੱਖੀ ਮਰਿਆਦਾ ਨੂੰ ਅੱਗੇ ਲੈ ਕੇ ਜਾਣ ਵਾਲਾ ਆ ਜਾਂ ਸਿੱਖੀ ਮਰਿਆਦਾ ਨੂੰ ਅੱਗੇ ਲੈ ਕੇ ਉਹ ਲੋਕ ਜਾ ਰਹੇ ਜਿਹੜੇ ਧਰਮ ਦਾ ਚੋਗਾ ਪਾ ਕੇ ਅਧਰਮ ਦੀਆਂ ਗੱਲਾਂ ਕਰ ਰਹੇ ਆ, ਜਿਹੜੇ ਜ਼ਾਤ ਪਾਤ ਮੰਨਦੇ ਆ, ਜਿਹੜੇ ਬੱਚਿਆਂ ਦੇ, ਔਰਤਾਂ ਦੇ, ਮਰਦਾਂ ਦੀ ਬਰਾਬਰਤਾ ਨਹੀਂ ਚਾਹੁੰਦੇ, ਉਹ ਧਰਮ ਦਾ ਸੱਚੇ ਅਨੁਯਾਈ ਆ ਕਿ ਅਸੀਂ ਲੋਕ ਆ? ਅਸੀਂ ਤਾਂ ਬੇਨਤੀ ਜ਼ਰੂਰ ਕਰਾਂਗੇ ਵੀ ਅਸੀਂ ਅਸਲ 'ਚ ਉਸ ਧਰਮ ਦੀਆਂ ਮਰਿਆਦਾ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਉਸੇ ਸ਼ਰਧਾ ਨਾਲ ਅਸੀਂ ਅੱਜ ਇਹ ਦਿਨ ਮਨਾਇਆ।
ਜੀ। ਅੱਛਾ, ਅੱਜ ਦੀ ਇਸ ਕਾਨਫਰੰਸ ਦੇ ਦੌਰਾਨ ਦਿੱਲੀ ਤਖਤ ਦੀ ਗੱਲਬਾਤ ਕੀਤੀ ਗਈ, ਮੋਦੀ ਦੀ ਗੱਲਬਾਤ ਕੀਤੀ ਗਈ, ਕਿਸ ਤਰੀਕੇ ਦੇ ਨਾਲ ਫਾਸਿਜ਼ਮ ਆਫੈਂਸ ਆ ਉਹ ਆ ਰਿਹਾ ਹੈਗਾ ਉਸ ਦੀ ਗੱਲਬਾਤ ਕੀਤੀ ਗਈ ਹੈਗੀ ਆ, ਦਲਿਤ ਤਬਕੇ ਦੀ ਗੱਲਬਾਤ ਕੀਤੀ ਗਈ। ਪਰ ਜਦੋਂ ਆਪਾਂ ਇਤਿਹਾਸ ਦੇ ਵਿੱਚ ਨਿਗਾਹ ਮਾਰਦੇ ਤੇ ਆਮ ਤੌਰ ਦੇ ਉੱਤੇ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਹੈਗਾ ਕਿ ਕਮਿਊਨਿਸਟ ਆ ਜਿਹੜੇ ਇਹ ਤਾਂ ਜਾਤ ਪਾਤ ਨੂੰ ਇਹਨਾਂ ਨੇ ਮੰਨਿਆ ਨਹੀਂਗਾ, ਜਾਂ ਜਾਂ ਭੀਮ ਰਾਓ ਅੰਬੇਡਕਰ ਜੀ ਨਾਲ ਪਿਛਲੇ ਸਮੇਂ ਦੇ ਦੌਰਾਨ ਜੋ ਜੋ ਕੰਟਰਾਡਕਸ਼ਨਾਂ ਰਹੀਆਂ ਹੈਗੀਆਂ ਉਹ ਗੱਲਾਂ ਆਈਆਂ ਹੈਗੀਆਂ। ਹੁਣ ਵਾਲੇ ਸਮੇਂ ਦੇ ਵਿੱਚ ਤੇ ਪਿਛਲੇ ਸਮੇਂ ਦੇ ਵਿੱਚ ਹੁਣ ਕਮਿਊਨਿਸਟ ਵਿਚਾਰਧਾਰਾ ਤੁਹਾਨੂੰ ਲੱਗਦਾ ਹੈਗਾ ਕਿ ਇਸ ਮਾਮਲੇ ਨੂੰ ਅੱਗੇ ਲੈ ਕੇ ਆ ਰਹੀ ਹੈ ਕਿ ਵੀ ਜਾਤ ਪਾਤ ਵੀ ਕੋਈ ਮਾਇਨੇ ਰੱਖਦੀ ਹੈਗੀ ਹੈ ਦੇਸ਼ ਦੇ ਵਿੱਚ?
ਅਸਲ 'ਚ ਇਹ ਜਾਤ ਪਾਤ ਬਹੁਤ ਵੱਡਾ ਕੋਹੜ ਆ, ਇਹਦਾ ਖਾਤਮਾ ਕਰਨਾ ਚਾਹੀਦਾ ਔਰ ਜਾਤ ਪਾਤ ਦੀ ਲੜਾਈ ਵੀ ਕਮਿਊਨਿਸਟਾਂ ਨੇ ਲੜਨੀ ਹੈ।
ਹੂੰ
ਅਸੀਂ ਉਹਨਾਂ ਲੋਕਾਂ ਵਰਗੇ ਨਹੀਂ ਹਾਂ ਜਿਹੜੇ ਲੋਕਾਂ ਦੀ ਜਾਤ ਪਾਤ ਦਾ ਸਹਾਰਾ ਲੈ ਕੇ ਆਪਣੀਆਂ ਰੋਟੀਆਂ ਬਣਾ ਕੇ ਚਲੇ ਜਾਂਦੇ ਆ।
ਜੀ
ਅਸੀਂ ਜਾਤ ਪਾਤ ਦਾ ਖਾਤਮਾ ਕਰਨਾ ਚਾਹੁੰਦੇ ਹਾਂ, ਲੇਕਿਨ ਇਸ ਲਈ ਇਹ ਵੀ ਜ਼ਰੂਰੀ ਹੈ ਕਿ ਜਿਹੜਾ ਸਾਡਾ ਸੰਘਰਸ਼ ਹੈ ਨਾ, ਜਾਤ ਪਾਤ ਦੀ ਲੜਾਈ ਉਹਦੇ ਨਾਲ ਦਾ ਬੱਝਵੀਂ ਲੜਾਈ ਹੈ।
ਹੂੰ
ਅਸੀਂ ਦੋਨਾਂ ਨੂੰ ਇਕਸਾਰ ਕਰਕੇ ਚਲਾਉਣਾ ਚਾਹੁੰਦੇ ਹਾਂ।
ਹੂੰ
ਔਰ ਜੇ ਕੋਈ ਇਹ ਕਵੇ ਵੀ ਅਸੀਂ ਜਾਤ ਪਾਤ ਨੂੰ ਕਾਇਮ ਰੱਖਣਾ ਚਾਹੁੰਦੇ ਹਾਂ, ਅਸੀਂ ਜਾਤ ਪਾਤ ਦੇ ਵਿੱਚ ਇਹਨੂੰ ਕੋਈ ਵਧਾਵਾ ਦੇਣਾ ਚਾਹੁੰਦੇ ਹਾਂ, ਇਹ ਸੌ ਪਰਸੈਂਟ ਗਲਤ ਹੈ। ਅਸੀਂ ਤਾਂ ਜਾਤ ਪਾਤ ਦੇ ਅਸਲ 'ਚ ਦੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਤੇ ਲਾਲ ਝੰਡੇ ਦੀ ਵਿਚਾਰਧਾਰਾ ਜੇ ਇਕੱਠੀ ਨਹੀਂ ਨਾ ਹੁੰਦੀ, ਇਹ ਦੇਸ਼ ਦਾ ਭਲਾ ਨਹੀਂ ਹੋ ਸਕਣਾ।
ਹੂੰ
ਹੁਣ ਅਮਿਤ ਸ਼ਾਹ ਨੇ ਕੀ ਕੀਤਾ? ਅਮਿਤ ਸ਼ਾਹ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਆ, ਉਹਨੇ ਬਹੁਤ ਘਟੀਆ ਢੰਗ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਮਖੌਲ ਕੀਤਾ ਲੋਕ ਸਭਾ 'ਚ।
ਹੂੰ
ਇਹ ਨਹੀਂ ਇਕੱਲਾ ਵੀ ਲੁਕੋ ਕੇ ਕੀਤਾ, ਉਹਨੇ ਉਹਦੀ ਸਾਂਗ ਲਾ ਕੇ ਕਿਹਾ ਵੀ ਇਹਨੂੰ ਤੁਸੀਂ ਬਹੁਤ ਮੰਨਦੇ ਹੋ, ਇਹ ਕੀ ਚੀਜ਼ ਹੋਇਆ ਬਹਿ ਕੇ।
ਹੂੰ
ਔਰ ਦੂਜੇ ਦਿਨ ਜਿਹੜਾ ਯੂਪੀ ਦਾ ਡਿਪਟੀ ਮੁੱਖ ਮੰਤਰੀ ਆ, ਉਹਨੇ ਫੇਰ ਕਿਹਾ ਬਈ ਅੰਬੇਦਕਰ ਤਾਂ ਦਲਿਤਾਂ ਦਾ ਵਿਰੋਧੀ ਬਹੁਤ ਆ, ਉਹ ਤਾਂ ਕੱਟੜ ਦੁਸ਼ਮਣ ਹੈ ਇਹਨਾਂ ਦਾ, ਇਹ ਉਹਨੇ ਕਿਹਾ।
ਹੂੰ ਹੂੰ ਹੂੰ
ਇਸ ਵਾਸਤੇ ਅਸੀਂ ਤਾਂ ਦੋ ਤਰੀਕ ਨੂੰ, ਜਿਹੜੀ ਪਰਸੋਂ ਦੋ ਤਰੀਕ ਆਉਣੀ ਆ, ਅਸੀਂ ਸਾਰੇ ਪੰਜਾਬ ਦੇ ਪਿੰਡਾਂ ਜਿੱਥੇ ਤਾਂ ਸੰਭਵ ਹੋ ਸਕਿਆ ਅਸੀਂ ਅੰਬੇਦਕਰ ਦੀ ਤੇ ਸੰਵਿਧਾਨ ਦੀ ਇੱਜ਼ਤ ਲਈ ਦਿਨ ਮਨਾਵਾਂਗੇ ਔਰ ਮੋਦੀ ਸ਼ਾਹ ਦੇ ਪੁਤਲੇ ਸਾੜਾਂਗੇ, ਇਹ ਲੋਕਾਂ ਨੂੰ ਨਾਅਰਾ ਦੇਵਾਂਗੇ, ਇਹ ਬੇਈਮਾਨ ਦਲਿਤਾਂ ਦੇ ਦੁਸ਼ਮਣ ਆ, ਇਹ ਅੰਬੇਦਕਰ ਦੇ ਦੁਸ਼ਮਣ ਆ, ਇਹਨਾਂ ਨੂੰ ਗੱਦੀ ਤੋਂ ਉਤਾਰਿਆ ਜਾਵੇ।
ਹੂੰ ਜੀ
ਇਸ ਲਈ ਇਹ ਜਿਹੜਾ ਕੌਣ ਅੰਬੇਦਕਰ ਦਾ ਹਾਮੀ ਆ ਉਹਨਾਂ ਦੇ ਵਿਚਾਰਾਂ ਦਾ, ਇਹ ਤਾਂ ਹੁਣ ਸਾਫ਼ ਹੋ ਗਈ ਗੱਲ ਨਾ।
ਹੂੰ
ਇਹ ਮੋਦੀ ਸਰਕਾਰ ਤਾਂ ਮੁੜ ਕੇ ਫੇਰ ਮਨੂਵਾਦ ਲਿਆਉਣਾ ਚਾਹੁੰਦੀ ਹੈ।
ਹੂੰ
ਮਨੂਵਾਦ ਦੀ ਕਿਤਾਬ ਸਾਡੇ ਅੰਬੇਦਕਰ ਜੀ ਨੇ ਸਾੜ ਕੇ ਦਿਖਾਈ ਲੋਕਾਂ ਨੂੰ ਵੀ ਮਨੂਵਾਦ ਗਲਤ ਆ।
ਹੂੰ
ਤਾਂ ਮੇਰਾ ਕਹਿਣ ਤੋਂ ਪੱਖ ਆ ਵੀ ਕਹਿਣ ਦਾ ਨਹੀਂ ਮਸਲਾ ਹੱਲ ਹੁੰਦਾ। ਅਸੀਂ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ, ਜਿਹੜੀ ਲੋਕਾਂ ਗਰੀਬ ਲੋਕਾਂ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣ ਦਾ ਯਤਨ ਆ, ਅਸੀਂ ਉਹਦੇ ਅਨੁਯਾਈ ਹਾਂ। ਉਹਦੇ ਵਿਚਾਰਧਾਰਾ ਦੇ ਨਾਲ ਅਸੀਂ ਸਾਂਝੀਵਾਲਤਾ ਦੀ ਵਿਚਾਰਧਾਰਾ ਨੂੰ ਜੋੜਨਾ ਚਾਹੁੰਦੇ ਹਾਂ। ਇਸੇ ਕਰਕੇ ਮੈਂ ਨਾਅਰਾ ਦਿੰਦਾ ਵੀ ਜਿੰਨਾ ਚਿਰ ਲਾਲ ਝੰਡਾ ਤੇ ਨੀਲਾ ਝੰਡਾ ਇਕੱਠਾ ਨਹੀਂ ਹੁੰਦੇ, ਜਿੰਨਾ ਚਿਰ ਅੰਬੇਦਕਰ ਦੀ ਵਿਚਾਰਧਾਰਾ ਤੇ ਭਗਤ ਸਿੰਘ ਦੀ ਵਿਚਾਰਧਾਰਾ ਇਕੱਠੀ ਨਹੀਂ ਹੁੰਦੀ, ਇਸ ਦੇਸ਼ ਦਾ ਕਲਿਆਣ ਨਹੀਂ ਹੋਣਾ। ਇਸ ਲਈ ਅਸੀਂ ਦੋਨਾਂ ਨੂੰ, ਔਰ ਇਹ ਵਿਚਾਰਧਾਰਾ ਸਿੱਖੂਗੀ ਬਾਬੇ ਨਾਨਕ ਦੀ ਵਿਚਾਰਧਾਰਾ ਤੋਂ, ਇਹ ਸਿੱਖਿਆ ਲੈਣਗੇ ਗੁਰੂ ਗੋਬਿੰਦ ਸਿੰਘ ਦੀਆਂ ਕੁਰਬਾਨੀਆਂ ਤੋਂ, ਇਹ ਲੈਣਗੇ ਜਿਹੜਾ ਭਗਤੀ ਲਹਿਰ ਸਾਡੀ ਉੱਠੀ ਹੈ ਉਹਦੇ ਤੋਂ, ਕੁਰਬਾਨੀਆਂ ਤੋਂ ਅਸੀਂ ਸਬਕ ਲਵਾਂਗੇ। ਔਰ ਇਹ ਦੋਨਾਂ ਵਿਚਾਰਧਾਰਾ ਦਾ ਸੁਮੇਲ ਕਰਕੇ ਅਸੀਂ ਭਾਰਤ ਵਿੱਚ ਸਮਾਜਿਕ ਤਬਦੀਲੀ ਚਾਹੁੰਦੇ ਹਾਂ ਔਰ ਮੈਨੂੰ ਆਸ ਹੈ ਇਹਨੂੰ ਫਲ ਲੱਗੇਗਾ ਲਾਜ਼ਮੀ, ਲੋਕਾਂ ਵਿੱਚ ਜਾਗਰਤੀ ਆ ਰਹੀ ਹੈ।
ਜੀ। ਅੱਛਾ, ਕਮਿਊਨਿਸਟ ਵਿਚਾਰਧਾਰਾ ਦੇ ਬਾਨੀ ਨੇ ਕਿਸੇ ਟਾਈਮ ਕਿਹਾ ਸੀਗਾ ਕਿ ਦੁਨੀਆ ਭਰ ਦੇ ਕਿਰਤੀ ਲੋਕੋ ਇੱਕ ਹੋ ਜਾਓ। ਕਿਰਤੀਆਂ ਦੀ ਜੇਕਰ ਆਪਾਂ ਮੁਕਤੀ ਦੀ ਗੱਲ ਕੀ ਕਰੀਏ, ਉਹਨਾਂ ਕਿਰਤੀਆਂ ਦੇ ਵਿੱਚ ਦਲਿਤ ਤਬਕਾ ਵੀ ਆਉਂਦਾ, ਸਮੁੱਚਾ ਤਬਕਾ ਆਉਂਦਾ ਹੈਗਾ। ਜੇਕਰ ਕਿਰਤੀਆਂ ਦੇ ਮੁਕਤੀ ਦੀ ਗੱਲ ਕਰੀਏ ਤਾਂ ਇਕੱਲਾ ਕਮਿਊਨਿਸਟ ਵਿਚਾਰਧਾਰਾ ਦੇ ਨਾਲ ਨਾਲ ਹੋਰ ਕਿਹੜਾ ਕਿਹੜਾ ਫਲਸਫਾ ਜਿਹੜਾ ਅਜੋਕੇ ਸਮੇਂ ਦੇ ਵਿੱਚ ਇਕੱਠਾ ਕਰਕੇ ਜਿਹੜੇ ਚੱਲਣ ਦੀ ਜ਼ਰੂਰਤ ਹੈ, ਵੀ ਇੱਕ ਸੰਮਿਲਿਤ ਵਿਚਾਰਧਾਰਾ ਜਿਹੜੀ ਉਹ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਜ਼ਰੂਰਤ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਕਮਿਊਨਿਸਟਾਂ ਨੇ ਥੋੜੀ ਗਲਤੀ ਕੀਤੀ ਆ ਭਾਰਤ ਦਿਆਂ ਨੇ। ਉਹਨਾਂ ਨੇ ਵਿਚਾਰਧਾਰਾ ਤਾਂ ਠੀਕ ਬਣਾਈ ਹੈ ਜਿਹੜੀ ਮਾਰਕਸਵਾਦ ਲੈਨਿਨਵਾਦ ਦੀ ਹੈ, ਲੇਕਿਨ ਉਸ ਵਿਚਾਰਧਾਰਾ ਨੂੰ ਆਪਣੇ ਧਰਾਤਲ ਦੇ ਨਾਲ, ਸਮਾਜ ਨਾਲ ਨਹੀਂ ਜੋੜਿਆ। ਅਸੀਂ ਤਿਆਰ ਜੇ ਪੰਜਾਬ ਦੇ ਲੋਕਾਂ ਨੂੰ ਇਨਕਲਾਬ ਲਈ ਤਿਆਰ ਕਰਨਾ, ਤਾਂ ਫਿਰ ਉਸ ਵਿਚਾਰਧਾਰਾ ਦੇ ਨਾਲ ਸਾਨੂੰ ਬੰਦਾ ਬਹਾਦਰ ਨੂੰ ਵਿਚਾਰਧਾਰਾ ਵੀ ਅਪਣਾਉਣੀ ਪੈਣੀ ਆ, ਸਾਨੂੰ ਗੁਰੂ ਗੋਬਿੰਦ ਸਿੰਘ ਦੀ ਸਿੱਖਿਆਵਾਂ ਸਾਹਮਣੇ ਰੱਖਣੀਆਂ ਪੈਣੀਆਂ, ਸਾਨੂੰ ਬਾਬੇ ਨਾਨਕ ਦਾ ਫਲਸਫਾ ਵੀ ਦਿਮਾਗ 'ਚ ਰੱਖਣਾ ਪੈਣਾ। ਮੇਰਾ ਕਹਿਣ ਤੋਂ ਪੱਖ ਆ ਬਈ ਜਦੋਂ ਅਸੀਂ ਇੱਥੇ ਦੇ ਲੋਕਾਂ ਨੂੰ ਜਗਾਉਣਾ ਚਾਹੁੰਦੇ ਆ, ਮੈਂ ਨਹੀਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੂੰ ਜਗਾਉਣ ਲਈ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਕੁਰਬਾਨੀ ਤੋਂ ਬਿਨਾਂ ਲੋਕਾਂ ਨੂੰ ਜਗਾ ਸਕਦੇ ਹੋ। ਅਸੀਂ ਉਸ ਵਿਚਾਰਧਾਰਾ ਨੂੰ ਵੀ ਮੰਨਾਂਗੇ ਜਿਹੜੀ ਮਾਰਕਸਵਾਦ ਲੈਨਿਨਵਾਦ ਆ, ਉਹਦਾ ਸੁਮੇਲ ਕਰਾਂਗੇ ਸਾਡੀਆਂ ਹਾਲਤਾਂ ਨਾਲ। ਜਿਹੜਾ ਇੱਥੇ ਸਾਡੀਆਂ ਅਵਸਥਾਵਾਂ ਨੇ ਲੋਕਾਂ ਨੇ ਜਾਨਾਂ ਵਾਰੀਆਂ, ਜਿਹੜੀਆਂ ਅੰਬੇਦਕਰ ਜੀ ਨੇ ਜ਼ਿੰਦਗੀ ਆਪਣੀ ਲਾਈ ਆ, ਸਾਡੇ ਗੁਰੂ ਸਾਹਿਬਾਨ ਨੇ ਲਾਈ ਆ, ਬੰਦਾ ਬਹਾਦਰ ਨੇ ਲਾਈ ਆ, ਭਗਤ ਸਿੰਘ ਨੇ ਫਾਂਸੀ ਚੜ੍ਹ ਗਿਆ, ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦਾ ਫਾਂਸੀ ਚੜ੍ਹ ਗਿਆ, ਉਹ ਸਾਡੇ ਬਹੁਤ ਵੱਡੇ ਆਗੂ ਆ। ਇਸ ਲਈ ਅਸੀਂ ਇਹਨਾਂ ਦੋਨਾਂ ਆਪਣੇ ਹਾਲਾਤਾਂ ਨੂੰ ਤੇ ਦੁਨੀਆ ਦੇ ਹਾਲਾਤਾਂ ਨੂੰ ਸੁਮੇਲ ਕਰਕੇ ਅੱਗੇ ਤੁਰਨਾ ਚਾਹੁੰਦੇ ਆ। ਜੇ ਅਸੀਂ ਆਪਣੀਆਂ ਗੱਲਾਂ ਨਹੀਂ ਕਰਾਂਗੇ, ਅਸੀਂ ਲੋਕਾਂ ਨੂੰ ਕੱਟੇ ਜਾਵਾਂਗੇ। ਲੋਕ ਕਹਿਣਗੇ ਤੁਸੀਂ ਬਾਹਰ ਦੀਆਂ ਗੱਲਾਂ ਕਰਦੇ ਹੋ, ਸਾਡੇ ਜਿਹੜੀ ਇੱਥੇ ਦੀਆਂ ਗੱਲਾਂ ਦੱਸਦੇ ਨਹੀਂ ਹੋ ਬਹਿ ਕੇ। ਇਹ ਅਸੀਂ ਭੁੱਲ ਕੀਤੀ ਸੀ ਇੱਕ, ਅਸੀਂ ਭੁੱਲ ਇਹ ਆਰ ਐਮ ਪੀ ਆਈ ਦੋ ਹਜ਼ਾਰ ਇੱਕ 'ਚ ਹੋਣ ਚ ਆਈ ਆ, ਅਸੀਂ ਭੁੱਲ ਨੂੰ ਸੁਧਾਰ ਰਹੇ ਆ। ਅਸੀਂ ਮੁੜ ਕੇ ਫੇਰ ਉਹੀ ਨਾਅਰਾ ਬੁਲੰਦ ਕਰ ਰਹੇ ਆ ਵੀ ਜਿੰਨਾ ਚਿਰ ਸਮੁੱਚੇ ਕਿਰਤੀ ਲੋਕ, ਜਿਸ ਦਲਿਤਾਂ ਦਾ ਵੱਡਾ ਹਿੱਸਾ ਪੈਣਾ ਆ, ਬਹੁਤ ਵੱਡਾ ਯੋਗਦਾਨ ਬਣਨਾ ਆ ਜੀ, ਇਹ ਸਾਰੀਆਂ ਵਿਚਾਰਧਾਰਾਵਾਂ ਇਕੱਠੀਆਂ ਨਹੀਂ ਹੁੰਦੀਆਂ। ਕਿਹੜੀਆਂ ਵਿਚਾਰਧਾਰਾਵਾਂ? ਇੱਥੇ ਬਾਬੇ ਨਾਨਕ ਦੀ ਵਿਚਾਰਧਾਰਾ, ਬੰਦੇ ਬਹਾਦਰ ਦੀ ਵਿਚਾਰਧਾਰਾ, ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ, ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੀ ਵਿਚਾਰਧਾਰਾ, ਗਦਰੀ ਬਾਬਿਆਂ ਦੀ ਵਿਚਾਰਧਾਰਾ ਤੇ ਨਾਲ ਉਹਦੇ ਜਿਹੜੀ ਵਿਚਾਰਧਾਰਾ ਮਾਰਕਸਵਾਦ ਲੈਨਿਨਵਾਦ ਦੀ ਆ, ਇਹ ਸਾਰੀਆਂ ਵਿਚਾਰਧਾਰਾਵਾਂ ਦਾ ਸੁਮੇਲ ਕਰਕੇ ਹੀ ਅਸੀਂ ਭਾਰਤ ਨੂੰ ਅੱਗੇ ਲਿਜਾ ਸਕਦੇ ਹਾਂ, ਜੇ ਅਸੀਂ ਪੰਜਾਬ ਤੇ ਦੇਸ਼ ਨੂੰ ਅੱਗੇ ਲੈ ਕੇ ਤੋਰਨਾ ਆ। ਇਸ ਲਈ ਮੈਂ ਸਮਝਦਾ ਕਿ ਜਿਹੜੀ ਅਸੀਂ ਕਮਿਊਨਿਸਟਾਂ ਨੇ ਇਹ ਗਲਤੀ ਕੀਤੀ, ਭੁੱਲ ਕੀਤੀ ਆ, ਉਹਨੂੰ ਸੁਧਾਰ ਰਹੇ ਆ ਔਰ ਲੋਕਾਂ 'ਚ ਇਹਦਾ ਬੜਾ ਚੰਗਾ ਅਸਰ ਪੈ ਰਿਹਾ। ਜਿਹੜੇ ਲੋਕੀ ਜਾਤ ਪਾਤ ਦਾ ਨਾਅਰਾ ਦੇ ਕੇ ਸਿਰਫ ਦਲਿਤਾਂ ਨੂੰ ਵੋਟਾਂ ਲਈ ਵਰਤਦੇ ਆ, ਉਹਨਾਂ ਦੀ ਹਾਲਤ ਦੇਖੋ ਕੀ ਹੋ ਗਈ ਆ। ਬੀਜੇਪੀ ਨਾਲ ਜਾਂਦੇ ਆ, ਗੱਲਾਂ ਦਲਿਤਾਂ ਦੀਆਂ ਕਰਦੇ ਆ। ਕਮਾਲ ਤਾਂ ਇਹ ਆ, ਦਲਿਤਾਂ ਦੀਆਂ ਵੋਟਾਂ ਲੈ ਲੈਂਦੇ, ਮੁੜ ਕੇ ਕਦੀ ਅਕਾਲੀ ਦਲ ਨਾਲ ਚੱਲ ਜਾਂਦੇ ਆ, ਕਦੀ ਕਾਂਗਰਸ ਨਾਲ ਚੱਲ ਜਾਂਦੇ, ਕਦੀ ਬੀਜੇਪੀ ਨਾਲ ਚਲੇ ਜਾਂਦੇ ਆ। ਉਹ ਅਸਲ 'ਚ ਦਲਿਤਾਂ ਦੀਆਂ ਦੁੱਖਾਂ ਨੂੰ ਵਰਤਦੇ ਆ, ਦਲਿਤਾਂ ਦੇ ਕਲਿਆਣ ਲਈ ਨਹੀਂ ਲੜਨਾ ਚਾਹੁੰਦੇ। ਅਸੀਂ ਹਕੀਕੀ ਤੌਰ ਤੇ ਚਾਹੁੰਦੇ ਆ, ਇਸ ਵੇਲੇ ਬੀਜੇਪੀ ਦੀ ਬਹੁਤ ਕੋਸ਼ਿਸ਼ ਆ ਕਿ ਦਲਿਤਾਂ ਨੂੰ ਇਹ ਕਿਹਾ ਜਾਵੇ ਵੀ ਤੁਸੀਂ ਤੁਹਾਨੂੰ ਤਾਂ ਜ਼ਮੀਨਾਂ ਦੇਣੀਆਂ, ਅਸੀਂ ਤੁਹਾਨੂੰ ਕਿਸਾਨ ਜ਼ਮੀਨਾਂ ਨਹੀਂ ਦੇਣ ਦਿੰਦਾ, ਇਹ ਦੁਸ਼ਮਣ ਤੁਹਾਡਾ ਕਿਸਾਨ ਆ। ਕਿਸਾਨ ਨੂੰ ਕਹਿੰਦੇ ਆ ਵੀ ਤੁਹਾਡੀ ਜ਼ਮੀਨਾਂ ਇਹਨਾਂ ਨੇ ਖੋਹ ਲੈਣੀਆਂ, ਜਾਣੀ ਮਜ਼ਦੂਰ ਕਿਸਾਨ ਨੂੰ ਇੱਕ ਨਵਾਂ ਕਿਸਮ ਦਾ ਲੜਾਈ ਦਾ ਪੰਗਾ ਪਾ ਰਿਹਾ ਉਹ। ਜਦ ਕਿ ਅਸਲ 'ਚ ਆ ਵੀ ਨਾ ਇਹ ਕਿਸਾਨ ਦੀ ਜ਼ਮੀਨ ਮਜ਼ਦੂਰ ਨੂੰ ਦੇਣੀ ਮੋਦੀ ਨੇ, ਨਾ ਕਿਸਾਨ ਕੋਲ ਰਹਿਣ ਦੇਣੀ, ਇਹ ਜ਼ਮੀਨ ਅਡਾਨੀ ਤੇ ਅੰਬਾਨੀ ਕੋਲ ਜਾਣੀ ਆ। ਜਾਣੀ ਸਾਨੂੰ ਬੇਵਕੂਫ ਬਣਾ ਰਿਹਾ ਉਹ, ਪੰਜਾਬ ਦੇ ਲੋਕਾਂ ਨੂੰ ਬਹੁਤ ਪ੍ਰਚਾਰ ਕਰ ਰਿਹਾ ਪਿੰਡਾਂ 'ਚ ਵੀ ਦਲਿਤੋ ਦੇਖੋ, ਤੁਹਾਨੂੰ ਜ਼ਮੀਨਾਂ ਦੇ ਮਾਲਕ ਅਸੀਂ ਬਣਾਉਣਾ ਚਾਹੁੰਦੇ ਆ, ਇਹ ਜਿਹੜੇ ਲਾਲ ਝੰਡੇ ਵਾਲੇ ਆ ਇਹ ਤੁਹਾਨੂੰ ਜ਼ਮੀਨਾਂ ਦੇ ਮਾਲਕ ਨਹੀਂ ਬਣਾਉਂਦੇ ਕਿਉਂਕਿ ਕਿਸਾਨਾਂ ਨਾਲ ਆ।
ਉਹ ਝੂਠ ਮਾਰਦੇ, ਬਕਵਾਸ ਕਰਦੇ ਆ, ਉਹ ਜ਼ਮੀਨਾਂ ਖੋਹ ਕੇ ਅਡਾਨੀਆਂ ਅੰਬਾਨੀਆਂ ਨੂੰ ਦੇਣਾ ਚਾਹੁੰਦੇ ਆ। ਇਸ ਲਈ ਅਸੀਂ ਚਾਹੁੰਦੇ ਆ, ਹਾਂ, ਮਜ਼ਦੂਰਾਂ ਦੀਆਂ ਮੰਗਾਂ ਵੱਖਰੀਆਂ, ਅਸੀਂ ਡਟ ਕੇ ਲੜਾਂਗੇ। ਜਿਹੜੇ ਲੋਕੀ ਮਜ਼ਦੂਰਾਂ ਦਾ ਬਾਈਕਾਟ ਕਰਦੇ ਆ, ਜਿਹੜੇ ਕਹਿੰਦੇ ਅਸੀਂ ਇਹਦੇ ਨਾਲ ਤਾਂ ਪਿੰਡਾਂ 'ਚ ਇਹਨਾਂ ਨੂੰ ਇਹਨਾਂ ਦਾ ਬਾਈਕਾਟ ਕਰੋ, ਇਹਨੂੰ ਖੇਤਾਂ 'ਚ ਪੱਠੇ ਨਾ ਲੈਣ ਦਿਓ। ਕੁਝ ਲੋਕੀ ਬਿਹਾਰੀ ਤੇ ਯੂਪੀ ਦੇ ਮਜ਼ਦੂਰਾਂ ਖਿਲਾਫ ਪ੍ਰਚਾਰ ਕਰ ਰਹੇ ਆ। ਜਿੱਥੇ ਜਿਨ੍ਹਾਂ ਨੇ ਸਾਨੂੰ ਗੁਰੂ ਗੋਬਿੰਦ ਸਿੰਘ ਦਿੱਤਾ, ਪਟਨੇ ਦੇ ਲੋਕਾਂ ਨੇ ਸਾਡੇ ਗੁਰੂ ਗੋਬਿੰਦ ਸਿੰਘ ਜਨਮ ਦਿੱਤਾ ਉੱਥੇ, ਅੱਜ ਅਸੀਂ ਕਹੀਏ ਵੀ ਬਿਹਾਰੀ ਲੋਕ ਇੱਥੇ ਕਿਉਂ ਬੈਠੇ ਆਉਂਦੇ, ਸਾਡੇ ਗੰਦ ਪਾਇਆ ਇਹਨਾਂ ਨੇ ਬਹਿ ਕੇ। ਅਸੀਂ ਸਾਰੀ ਦੁਨੀਆ 'ਚ ਬੈਠੇ ਆ, ਜੇ ਉਹ ਕਹਿਣ ਲੱਗ ਪਏ ਗੰਦ ਪਾਇਆ ਪੰਜਾਬ ਵਾਲਿਆਂ ਨੇ, ਫਿਰ ਸਾਡਾ ਕੀ ਬਣੇਗਾ ਉੱਥੇ? ਯੂਪੀ ਬਿਹਾਰ ਦਾ ਵਰਕਰ ਆਪਣੇ ਦੇਸ਼ 'ਚ ਆ ਰਿਹਾ, ਉੱਥੇ ਤਾਂ ਅਸੀਂ ਗੰਦ ਪਾਉਣਾ ਕਹਿੰਦੇ ਆ। ਅਸੀਂ ਸੱਤਾ ਸਮੁੰਦਰਾਂ ਪਾਰ ਜਾ ਕੇ ਉੱਥੇ ਰਾਜਾ ਬਣਨਾ ਚਾਹੁੰਦੇ ਆ, ਉੱਥੇ ਅਸੀਂ ਚੰਗਾ ਕਰ ਰਹੇ ਆ। ਇਸ ਲਈ ਉਹ ਅਸਲ 'ਚ ਲੋਕੀ ਸਾਡੇ 'ਚ ਪਾੜਾ ਪਾਉਣਾ ਚਾਹੁੰਦੇ ਆ, ਕਦੀ ਯੂਪੀ ਬਿਹਾਰ ਦੇ ਭਈਆਂ ਦੇ ਨਾਂ ਤੇ। ਔਰ ਕਰਸੋਂ ਪਤਾ ਲੱਗਾ ਮੈਨੂੰ, ਪਰਸੋਂ ਦੀ ਗੱਲ ਆ, ਜਿਹੜੀ ਬਹੁਤ ਦੁਖਦਾਈ ਘਟਨਾ ਵਾਪਰੀ ਅੰਮ੍ਰਿਤਸਰ 'ਚ। ਮਾਤਾ ਖੀਵੀ ਦੇ ਨਾਂ ਤੇ ਲੰਗਰ ਚੱਲਦਾ ਆ ਉੱਥੇ ਬਹੁਤ ਵਧੀਆ ਤਰਨਤਾਰਨ ਜ਼ਿਲ੍ਹੇ 'ਚ ਗੁਰਦੁਆਰਾ ਸਾਹਿਬ 'ਚ। ਮਾਤਾ ਖੀਵੀ ਦੇ ਸਹੁਰਾ ਜਿੱਥੇ ਪਰਿਵਾਰ ਪਿੰਡ ਸੀ, ਉਸ ਪਿੰਡ ਨੇ ਸਰਬਸੰਮਤੀ ਨਾਲ ਗੁਰਦੁਆਰੇ ਜਾ ਕੇ ਅਰਦਾਸ ਕੀਤੀ ਕਿ ਅਸੀਂ ਪਿੰਡ ਵਿੱਚ ਈਸਾਈ ਭਾਈਚਾਰੇ ਨੂੰ ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇਵਾਂਗੇ ਉਹਨਾਂ ਦੇ ਦੁੱਖਾਂ ਸੁੱਖਾਂ 'ਚ ਪਾਠ ਕਰਨ ਵਾਸਤੇ, ਨਾ ਪਿੰਡ ਵਿੱਚ ਧਾਰਮਿਕ ਜਲੂਸ ਕੱਢਣ ਦੇਵਾਂਗੇ, ਔਰ ਜੇ ਉਹ ਈਸਾਈਆਂ ਦਾ ਬੰਦਾ ਮਰ ਜਾਂਦਾ ਤਾਂ ਉਹਨੂੰ ਅਸੀਂ ਦਫਨਾਉਣ ਨਹੀਂ ਦੇਵਾਂਗੇ। ਇਹ ਤਿੰਨ ਫੈਸਲੇ ਕੀਤੇ ਗੁਰਦੁਆਰਾ ਸਾਹਿਬ 'ਚ। ਮੈਂ ਕਿਹਾ ਯਾਰੋ ਕਮਾਲ ਹੈ, ਕਹਿੰਦੇ ਆਪਾਂ ਸਰਬੱਤ ਦਾ ਭਲਾ ਲੋਕਾਂ ਨੂੰ ਆ, ਸਰਬੱਤ ਦਾ ਭਲਾ ਕਹਿੰਦੇ ਇਹ ਆ ਵੀ ਇੱਕੋ ਹੀ ਪਿਤਾ ਇੱਕੋ ਦੇ ਸਾਰੇ ਬੱਚੇ ਆ ਅਸੀਂ ਬਹਿ ਕੇ, ਤਾਂ ਫਿਰ ਇੱਕ ਦੇ ਬੱਚਿਆਂ ਵਿੱਚ ਉਹ ਈਸਾਈ ਨਹੀਂ ਆਉਂਦੇ, ਇੱਕ ਦੇ ਬੱਚੇ ਦਲਿਤ ਨਹੀਂ ਆਉਂਦੇ ਹੈ, ਇੱਕ ਦੇ ਬੱਚਿਆਂ 'ਚ ਬਿਹਾਰੀ ਤੇ ਯੂਪੀ ਵਾਲੇ ਨਹੀਂ ਆਉਂਦੇ। ਇਸ ਕਰਕੇ ਕੁਝ ਲੋਕੀ ਸਾਡੇ 'ਚ ਬਹੁਤ ਘਟੀਆ ਕਿਸਮ ਦਾ ਪ੍ਰਚਾਰ ਕਰਕੇ ਪਾੜਾ ਪਾਉਣਾ ਚਾਹੁੰਦੇ ਆ। ਆਰ ਐਮ ਪੀ ਇਹ ਗੱਲ ਤੇ ਬਹੁਤ ਪਰਪੱਕਤਾ ਨਾਲ ਖੜੀ ਆ ਕਿ ਸਾਰੇ ਕਿਰਤੀ ਲੋਕਾਂ ਦਾ ਏਕਾ ਹੋਣਾ ਚਾਹੀਦਾ। ਇਹ 'ਚ ਧਰਮ ਦਾ ਨਾਂ ਲੈ ਕੇ, ਇਸ ਇਲਾਕਿਆਂ ਦਾ ਨਾਂ ਲੈ ਕੇ ਕੱਲ੍ਹ ਨੂੰ ਕਹੋਗੇ ਬਠਿੰਡੇ ਵਾਲੇ ਜਲੰਧਰ ਕਿਉਂ ਆ ਗਏ ਆ, ਜਲੰਧਰ ਵਾਲੇ ਬਠਿੰਡੇ ਕਿਉਂ ਆ ਗਏ ਆ, ਇਹ ਪਾੜਾ ਵਧੂਗਾ। ਅਸੀਂ ਇਹ ਪਾੜੇ ਨੂੰ ਮੇਟਣਾ ਚਾਹੁੰਦੇ ਆ। ਜਿਹੜੇ ਲੋਕੀ ਯੂਪੀ ਬਿਹਾਰ ਦੇ ਨਾਂ ਤੇ ਵੀ ਕਹਿੰਦੇ ਆ, ਖਤਰਨਾਕ ਪ੍ਰਚਾਰ ਕਰਦੇ ਆ, ਬਹੁਤ ਘਟੀਆ ਪ੍ਰਚਾਰ ਆ ਉਹ। ਮੈਂ ਤਾਂ ਕਈ ਵਾਰੀ ਕਹਿੰਦਾ ਬਈ ਸਾਡਾ ਗੁਰੂ ਤਾਂ ਬਾਹਰ ਪ੍ਰਦੇਸ਼ਾਂ 'ਚ ਘੁੰਮਦਾ ਰਿਹਾ, ਦੂਜੇ ਦੇਸ਼ਾਂ 'ਚ ਲੋਕਾਂ ਨੇ ਸਤਿਕਾਰ ਦਿੱਤਾ ਉਹਨੂੰ, ਤੇ ਅਸੀਂ ਆਪਣੇ ਦੇਸ਼ ਦੇ ਵਾਸੀਆਂ ਨੂੰ ਪੰਜਾਬ ਜਾ ਕੇ ਕਿਰਤ ਕਰਨ ਨੂੰ ਰੋਕੀ ਜਾਂਦੇ ਵੀ ਕਿਰਤ ਨਹੀਂ ਕਰ ਸਕਦੇ ਤੁਸੀਂ। ਅਸੀਂ ਉੱਥੇ ਪ੍ਰਧਾਨ ਮੰਤਰੀ ਬਣਾਉਣ ਨੂੰ ਤਿਆਰ ਹਾਂ, ਇੱਥੇ ਆ ਕੇ ਸਰਪੰਚ ਨਹੀਂ ਬਣ ਸਕਦਾ ਉਹ। ਇਹ ਸਰਪੰਚ ਬਣ ਗਿਆ ਯੂਪੀ ਦਾ ਭਈਆ ਜੀ। ਅਸੀਂ ਇੰਗਲੈਂਡ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਆਪਣਾ, ਜਿਹੜਾ ਪਿਛਲਾ ਪ੍ਰਧਾਨ ਮੰਤਰੀ ਸੀ ਉਹ ਭਾਰਤ ਦਾ ਜੰਮਿਆ ਪਲਿਆ ਸੀ। ਤੋ ਇਸ ਲਈ ਜਿਹੜਾ ਇਹ ਦੋਗਲਾਪਣ ਸਿੱਖੀ 'ਚ ਨਹੀਂ ਇਜਾਜ਼ਤ ਇਹਦੀ। ਸਿੱਖੀ ਦਾ ਸਰਬੱਤ ਦਾ ਭਲਾ ਮੰਗਦੀ ਹੈ, ਸਿੱਖੀ ਦਾ ਭਾਈ ਲਾਲੋ ਨਾਲ ਖੜਦੀ ਹੈ। ਸਿੱਖੀ ਵਿੱਚ ਜਾਤ ਪਾਤ ਦਾ ਕੋਈ ਮਸਲਾ ਨਹੀਂ ਹੈ, ਸਿੱਖੀ 'ਚ ਇਲਾਕਿਆਂ ਦਾ ਕੋਈ ਮਸਲਾ ਨਹੀਂ ਹੈ। ਜੇ ਇਲਾਕਿਆਂ ਦਾ ਮਸਲਾ ਹੁੰਦਾ ਪਟਨੇ ਤੋਂ ਸਾਡਾ ਗੁਰੂ ਸਾਹਿਬ ਆਉਂਦੇ ਹੀ ਨਾ ਕਦੀ। ਸਾਡਾ ਜਨਮ ਹੀ ਗੁਰੂ ਸਾਹਿਬ ਦਾ ਉੱਥੇ ਹੋਇਆ ਪਟਨੇ 'ਚ, ਔਰ ਪਟਨੇ ਦੀਆਂ ਗਲੀਆਂ 'ਚ ਉਹ ਬਿਹਾਰੀ ਮੁੰਡਿਆਂ ਨਾਲ ਖੇਲੇ ਹੋਣਗੇ, ਬਿਹਾਰੀ ਬੱਚਿਆਂ ਨਾਲ ਖੇਲੇ ਹੋਣਗੇ। ਅਸੀਂ ਬਿਹਾਰੀ ਨੂੰ ਗਾਲਾਂ ਕੱਢਦੇ ਹਾਂ। ਇਸ ਲਈ ਮੈਂ ਸਮਝਦਾ ਕਿ ਅਸੀਂ ਆਪਣੇ ਸਿਧਾਂਤਾਂ ਤੋਂ ਦੂਰ ਜਾ ਰਹੇ ਹਾਂ ਤੇ ਸਾਡੀ ਬੇਨਤੀ ਆਰ ਐਮ ਪੀ ਏ ਵੱਲੋਂ ਆ, ਅਸੀਂ ਧਰਮਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਿੱਖਾਂ ਦਾ, ਹਿੰਦੂਆਂ ਦਾ, ਮੁਸਲਮਾਨਾਂ ਦਾ, ਦਲਿਤ ਭਾਈਚਾਰੇ ਦਾ। ਧਰਮ ਆਪੋ ਆਪਣਾ ਮਸਲਾ ਆ, ਲੇਕਿਨ ਜੇ ਕੋਈ ਫੁੱਟ ਪਾਉਂਦਾ ਧਰਮ ਦੇ ਨਾਂ ਤੇ ਨਾ, ਉਹ ਗੁਨਾਹ ਕਰਦਾ ਆ। ਅਸੀਂ ਆਪਣੀ ਸੱਚੀ ਸੁੱਚੀ ਕਿਰਤ ਦੀ ਰਾਖੀ ਕਰਨਾ ਚਾਹੁੰਦੇ ਹਾਂ, ਇਹਦੇ ਵਿੱਚ ਸਾਂਝੀਵਾਲਤਾ ਦਾ ਰਾਜ ਚਾਹੁੰਦੇ ਹਾਂ, ਜਿੱਥੇ ਬੰਦਾ ਬੰਦੇ ਨੂੰ ਸਮਝੇ। ਇੱਕ ਬਹੁਤ ਵੱਡਾ ਸਾਡੇ ਸਾਹਮਣੇ ਸਵਾਲ ਆ ਬਈ ਧਰਮ ਬੰਦੇ ਨੇ ਪੈਦਾ ਕੀਤਾ ਆ, ਬੰਦਾ ਧਰਮ ਨੇ ਪੈਦਾ ਨਹੀਂ ਕੀਤਾ।
ਧਰਮ ਮੈਂ ਜੰਮਣ ਤੋਂ ਬਾਅਦ ਮੈਂ ਅਖਤਿਆਰ ਕੀਤਾ ਧਰਮ ਨੂੰ, ਮੈਨੂੰ ਨਹੀਂ ਧਰਮ ਨੇ ਪੈਦਾ ਕੀਤਾ। ਇਸ ਕਰਕੇ ਜਿਹੜਾ ਇਹ ਪ੍ਰਚਾਰ ਕੀਤਾ ਜਾ ਰਿਹਾ ਵੀ ਅਸੀਂ ਧਰਮ ਦੇ ਨਾਂ ਤੇ ਦੂਜੇ ਬੰਦੇ ਵੱਢਾਂਗੇ, ਸਾਡਾ ਧਰਮ ਉੱਚਾ ਦੂਜਾ ਮਾੜਾ ਆ, ਇਹ ਖਤਰਨਾਕ ਪ੍ਰਚਾਰ ਆ। ਇਸੇ ਪ੍ਰਚਾਰ ਦਾ ਵਿਰੋਧ ਕਰਨ ਲਈ ਗੁਰੂ ਤੇਗ ਬਹਾਦਰ ਨੇ ਦਿੱਲੀ ਜਾ ਕੇ ਸੀਸ ਦਿੱਤਾ ਸੀ ਆਪਣਾ। ਉਹ ਦਿੱਲੀ ਕਾਹਲੇ ਜਾਣਾ ਸੀ ਉਹਨਾਂ ਨੇ? ਤੋਂ ਮੇਰਾ ਕਹਿਣ ਤੋਂ ਪੱਖ ਆ, ਅੱਜ ਦੇ ਸਮੇਂ 'ਚ ਪਾਰਟੀ ਗੁਰੂ ਸਾਹਿਬ ਦੀ ਸਿੱਖਿਆਵਾਂ ਤੇ ਚੱਲਣ ਦਾ ਯਤਨ ਕਰ ਰਹੀ ਹੈ ਔਰ ਉਹ ਕੁਰਬਾਨੀਆਂ ਤੋਂ ਸਬਕ ਲੈ ਰਹੀ ਹੈ ਔਰ ਲੋਕਾਂ ਨੂੰ ਬੇਨਤੀ ਕਰਦੀ ਆ ਵੀ ਤੁਸੀਂ ਵੀ ਸਿੱਖੀ ਦਾ ਅਸਲੀ ਸਾਰ ਤੱਤ ਸਮਝੋ। ਸਿੱਖੀ ਇਸ ਗੱਲ ਦਾ ਨਾਂ ਨਹੀਂ ਹੈ ਵੀ ਪੈਸਿਆਂ ਦੇ ਹਾਰ ਪਾਉਣੇ, ਸੋਨੇ ਦੇ ਪੱਤੇ ਚਾੜ੍ਹਨੇ, ਇਹ ਨਹੀਂ ਹੈ ਵੀ ਜਾ ਕੇ ਡੀਜੇ ਵਜਾ ਕੇ ਗੰਦੇ ਗੀਤ ਗਾਉਣੇ, ਇਹ ਸਿੱਖੀ ਨਹੀਂ ਹੈ। ਸਿੱਖੀ ਆ ਕਿਰਤ ਕਰਨ ਵਾਲੇ ਲੋਕਾਂ ਦੀ ਰਾਖੀ ਕਰਨਾ, ਉਹਨੂੰ ਇਕੱਠੇ ਕਰਨਾ, ਸ਼ੁਭ ਕਰਮ ਨੇ ਇਹ। ਸ਼ੁਭ ਕਰਮ ਇਹ ਨਹੀਂ ਹੈ ਵੀ ਤੁਸੀਂ ਆਪਣੇ ਭਾਈਚਾਰੇ ਦੀ ਬਾਈਕਾਟ ਕਰੋ, ਤੁਸੀਂ ਲੋਕਾਂ 'ਚ ਫੁੱਟ ਪਾਓ, ਇਹ ਸ਼ੁਭ ਕਰਮ ਨਹੀਂ ਹੈ। ਤੋ ਸਾਡਾ ਸਮਝਦਾਰੀ ਆ ਵੀ ਸਾਡਾ ਅਪੀਲ ਲੋਕੀ ਲਾਜ਼ਮੀ ਬੇਨਤੀ ਸਾਡੀ ਮੰਨਣਗੇ ਔਰ ਅਸੀਂ ਇਹ ਲਈ ਕੰਮ ਕਰ ਰਹੇ ਹਾਂ, ਜ਼ਿੰਦਗੀ ਭਰ ਕਰਾਂਗੇ। ਜੇ ਸਾਡੇ ਮਰਨ ਵੇਲੇ ਤਾਂ ਵੀ ਕੰਮ ਪੂਰਾ ਨਾ ਹੋਇਆ ਕੋਈ ਗੱਲ ਨਹੀਂ, ਗਾਹਾਂ ਦੀ ਪੀੜ੍ਹੀ ਕਰੇਗੀ ਕੰਮ। ਇਹ ਕੰਮ ਇੱਦਾਂ ਥੋੜ੍ਹੀ ਮੁੱਕਦੇ ਆ। ਪੰਜ ਸੌ ਸਾਲ ਬਾਬੇ ਨਾਨਕ ਦੀ ਬਾਣੀ ਨੂੰ ਰਚਨਾ ਕੀਤੀ ਨੂੰ ਹੋ ਗਿਆ, ਹਾਲੇ ਤੱਕ ਬਾਬੇ ਨਾਨਕ ਦੀ ਬਾਣੀ ਤੇ ਲੋਕ ਅਮਲ ਨਹੀਂ ਕਰ ਰਹੇ। ਪਰ ਇਹਨਾਂ ਬਾਣੀ ਥੋੜ੍ਹੀ ਝੂਠੀ ਪੈ ਗਈ ਆ, ਬਾਣੀ ਸੱਚੀ ਆ। ਅਸੀਂ ਜਦੋਂ ਅਮਲ ਕਰਾਂਗੇ ਉਦੋਂ ਠੀਕ ਹੋ ਜਾਵਾਂਗੇ। ਇਸ ਵਾਸਤੇ ਸਾਡਾ ਸਮਝਿਆ ਵੀ ਸਾਰੇ ਲੋਕਾਂ ਨੂੰ ਯਤਨ ਕਰਨਾ ਚਾਹੀਦਾ ਆ ਵੀ ਸਾਡੀ ਕਿਰਤੀਆਂ ਦੀ ਲਹਿਰ ਵਧੇ, ਇਹਦਾ ਕੋਈ ਵਿਤਕਰਾ ਨਾ ਹੋਵੇ ਧਰਮ ਤੇ ਜਾਤ ਦੇ ਨਾਂ ਤੇ। ਔਰ ਦੁਸ਼ਮਣ ਸਾਡਾ ਦਿੱਲੀ 'ਚ ਰਾਜ ਕਰਨ ਵਾਲਾ ਬੈਠਾ ਜਿਹੜਾ ਸਾਡੀ ਗਰੀਬੀ ਦਾ ਕਾਰਨ ਆ, ਅਦਾਨੀ ਅੰਬਾਨੀਆਂ ਦਾ ਮਸਲਾ ਆ, ਸਾਮਰਾਜੀਆਂ ਦਾ ਮਸਲਾ, ਉਹਨਾਂ ਦੇ ਖਿਲਾਫ ਯੁੱਧ ਕਰੀਏ। ਇਹ ਅਸਲੀ ਸਾਡਾ ਪੈਗਾਮ ਹੈ ਲੋਕਾਂ ਨੂੰ। ਧੰਨਵਾਦ।
ਧੰਨਵਾਦ।